ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਤੁਹਾਨੂੰ 1300 ਸਾਲ ਪੁਰਾਣੀ ਦਰਗਾਹ ਦਿਖਾ ਰਿਹਾ, ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ, ਜੋ ਕਿ ਰੋਪੜ ਸ਼ਹਿਰ ਤੋਂ 3-4 ਕਿਲੋਮੀਟਰ ਦੀ ਦੂਰੀ ਤੇ ਆ। ਇਸ ਦਰਗਾਹ ਦੀ ਦੇਖ ਰੇਖ Sai Dhoom Ali Shah ਜੀ ਉਰਫ ਕਾਕਾ ਖਾਂ ਕਰਦੇ ਸਨ। 2012 ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਬੇਟੇ Sai Aameen Shah Ji ਇਸ ਦਰਗਾਹ ਦੇ ਮੁੱਖ ਪ੍ਰਬੰਧਕ ਨੇ। ਇਹ ਦੇਖ ਸਕਦੇ ਹੋ, ਇੱਥੇ ਸਾਰੇ ਹੀ ਧਰਮਾਂ ਦੇ ਲੋਕ ਬਹੁਤ ਹੀ ਸ਼ਰਧਾ ਦੇ ਨਾਲ ਆਉਂਦੇ ਨੇ। ਇਹ ਹੈ ਜੀ ਸਾਹਮਣੇ ਜੋ ਬਿਲਡਿੰਗ ਆ, ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ। ਹਰ ਵੀਰਵਾਰ ਸਾਰੇ ਹੀ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ ਔਰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਇਹ ਹੈ ਜੀ ਜੋ Sai Dhoom Ali Shah ਜੀ ਉਰਫ ਕਾਕਾ ਖਾਂ, ਇਹ ਉਹਨਾਂ ਦੀ ਸਮਾਧੀ ਆ। ਇਹ ਆ ਜੀ ਧੂਮ ਅਲੀ ਸ਼ਾਹ ਜੀ। ਇੱਥੋਂ ਦਰਗਾਹ ਦੇ ਅੰਦਰ ਪ੍ਰਵੇਸ਼ ਕੀਤਾ ਜਾਂਦਾ। ਇਹ ਹੈ ਜੀ ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ। ਇਹ ਦੇਖ ਸਕਦੇ ਹੋ ਤੁਸੀਂ, 1300 ਸਾਲ ਪੁਰਾਣੀ ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ, ਜੋ ਕਿ ਰੋਪੜ ਸ਼ਹਿਰ ਤੋਂ 3-4 ਕਿਲੋਮੀਟਰ ਦੀ ਦੂਰੀ ਤੇ ਆ। ਹੁਣ ਇਹਨਾਂ ਦੇ ਮੁੱਖ ਪ੍ਰਬੰਧਕ Sai Aameen Shah Ji ਨੇ, ਜੋ ਸਮੁੱਚੀ ਦੇਖ ਰੇਖ ਕਰਦੇ ਨੇ। ਇਸ ਤੋਂ ਪਹਿਲੇ Sai Dhoom Ali Shah ਜੀ, ਜਿਨ੍ਹਾਂ ਨੂੰ ਕਾਕਾ ਖਾਂ ਵੀ ਕਿਹਾ ਜਾਂਦਾ ਸੀ, ਉਹ ਦੇਖ ਰੇਖ ਕਰਦੇ ਸੀ। 2012 ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ Sai Aameen Shah Ji ਇਸ ਦੀ ਸਮੁੱਚੀ ਦੇਖ ਰੇਖ ਕਰ ਰਹੇ ਨੇ, ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ। ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਧਰਮਾਂ ਦੇ ਲੋਕ ਇੱਥੇ ਬਹੁਤ ਹੀ ਸ਼ਰਧਾ ਦੇ ਨਾਲ ਆਉਂਦੇ ਨੇ।
ਇਹ ਦੇਖ ਸਕਦੇ ਹੋ, ਪਹਿਲੇ ਜੰਗਲ ਹੀ ਹੁੰਦਾ ਸੀ। ਇਹ ਸੜਕ ਆ ਜੋ ਰੋਪੜ ਸ਼ਹਿਰ ਤੋਂ ਆਉਂਦੀ ਆ। ਪਹਿਲੇ ਇੱਥੇ ਜੰਗਲ ਹੁੰਦਾ ਸੀ। ਇਹ ਪਹਿਲੇ ਉੱਪਰ ਰਸਤਾ ਹੁੰਦਾ ਸੀ, ਕਿਉਂਕਿ ਟਿੱਬੇ ਦੇ ਉੱਪਰ ਹੁੰਦੀ ਸੀ। ਇਹ ਪੌੜੀਆਂ ਚੜ੍ਹ ਕੇ ਅੱਗੇ ਗੇਟ ਬਣਿਆ ਹੁੰਦਾ ਸੀ ਤੇ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਸੀ ਪਹਿਲੇ। ਇਹ ਲਾਗੇ ਪਿੰਡ ਵਸਿਆ ਜੀ ਦਰਗਾਹ ਸ਼ਾਹ, ਜੋ ਕਿ ਦਰਗਾਹ ਦੇ ਨਾਂ ਤੇ ਹੀ ਆ। ਇਹ ਦਰਗਾਹ ਦੀ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਇੱਥੇ ਜੰਗਲ ਹੁੰਦਾ ਸੀ, ਕੋਈ ਵਸੋਂ ਨਹੀਂ ਸੀ ਲਾਗੇ। ਇਹ ਹੁਣ ਥੱਲੇ ਸੜਕ ਬਣੀ ਆ। ਇਹ ਸੜਕ ਰਾਹੀਂ ਕਾਰਾਂ, ਮੋਟਰਸਾਈਕਲ ਉੱਪਰ ਆ ਸਕਦੇ ਨੇ। ਪਹਿਲੇ ਸਭ ਨੂੰ ਪੌੜੀਆਂ ਚੜ੍ਹ ਕੇ ਹੀ ਜਾਣਾ ਪੈਂਦਾ ਸੀ ਤੁਰ ਕੇ। ਹੁਣ ਇੱਕ ਸਾਈਡ ਤੇ ਆਹ ਦੇਖੋ ਸੜਕ ਬਣਾ ਦਿੱਤੀ ਗਈ ਆ। ਇਹ ਸੜਕ ਰਾਹੀਂ ਉੱਪਰ ਆਪਣੇ ਵਹੀਕਲ ਲੈ ਕੇ ਆ ਸਕਦੇ ਨੇ। ਇਹ ਆ ਜੀ ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ। ਇਹ ਦਰਗਾਹ ਦੇ ਸਾਹਮਣੇ ਲੰਗਰ ਹਾਲ ਤਿਆਰ ਕਰਨ ਦਾ ਕੰਮ ਚੱਲ ਰਿਹਾ। ਇਹ ਲੰਗਰ ਹਾਲ ਤਿਆਰ ਕੀਤਾ ਜਾ ਰਿਹਾ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਹਾਲ ਤਿਆਰ ਕਰਨਾ। ਆਪਣੀ ਸ਼ਰਧਾ ਅਨੁਸਾਰ ਇੱਥੇ ਜੋ ਵੀ ਮਾਇਆ ਦੇਣੀ ਹੈ ਦੇ ਸਕਦੇ ਹੋ। ਇਹ ਆ ਜੀ ਸਾਹਮਣੇ ਜੋ ਦਰਗਾਹ ਆ, ਇਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ ਦੇ ਸਾਥੀ ਬੱਬਰ ਸ਼ਾਹ ਜੀ ਦੀ ਸਮਾਧ ਆ। ਇੱਥੇ ਜਿਨ੍ਹਾਂ ਨੂੰ ਕੋਈ ਚਮੜੀ ਦਾ ਰੋਗ ਹੁੰਦਾ, ਉਹ ਆਪਣੀ ਸੁੱਖਣ ਕਰਕੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਚਮੜੀ ਦੇ ਰੋਗ ਠੀਕ ਹੋ ਜਾਂਦੇ ਆ। ਇਹ ਹੈ ਦਰਗਾਹ ਬੱਬਰ ਸ਼ਾਹ ਜੀ, ਜੋ ਕਿ ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ ਦੇ ਸਾਹਮਣੇ ਆ।
ਇਹ ਦੇਖ ਸਕਦੇ ਹੋ ਤੁਸੀਂ ਦਰਗਾਹ ਬੱਬਰ ਸ਼ਾਹ ਜੀ। ਇਹ ਪੁਰਾਣਾ ਖੂਹ ਹੈ ਜੀ। ਇਸ ਖੂਹ ਤੋਂ ਪਾਣੀ ਪਹਿਲੇ ਲਿਆ ਜਾਂਦਾ ਸੀ। ਦਰਗਾਹ ਦੇ ਵਿੱਚ ਜੋ ਵੀ ਦੇਖ ਰੇਖ ਕਰਦੇ ਸਨ ਦਰਗਾਹ ਦੀ, ਇੱਥੋਂ ਪਾਣੀ ਲੈ ਕੇ ਜਾਂਦੇ ਸਨ। ਇਹ ਨੀਚੇ ਥੱਲੇ ਨਾਲ ਹੀ ਪੁਰਾਣਾ ਖੂਹ ਹੈ, ਦੇਖ ਸਕਦੇ ਹੋ ਪੁਰਾਣੀਆਂ ਇੱਟਾਂ। ਇਹ ਤੁਹਾਨੂੰ ਦਿਖਾਈ ਜੀ 1300 ਸਾਲ ਪੁਰਾਣੀ ਦਰਗਾਹ ਹਜ਼ਰਤ ਬਾਬਾ ਸਾਹਿਜ਼ਾਦਾ ਪੀਰ ਜੀ। ਸੋ ਮਿਲਾਂਗੇ ਅਗਲੇ ਵੀਡੀਓ ਦੇ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।